ਹਾਂਜੀ ਕਿਸਾਨ ਭਰਾਵੋ, ਬਰਾੜ ਫਾਰਮ YouTube channel, Facebook page ਤੇ ਤੁਹਾਡਾ ਸਵਾਗਤ ਹੈ। ਅੱਜ ਆਏ ਜੀ ਬਾਸਮਤੀ ਬੋਲੀ ਤੇ ਕੋਟਕਪੂਰਾ ਮੰਡੀ ਲਾਈਵ। ਵੇਹਨੇ ਜੀ ਅੱਜ ਬਾਸਮਤੀ ਦਾ ਕੀ ਹਿਸਾਬ ਕਿਤਾਬ ਜਾਂਦਾ। ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਲੋ ਜੀ, ਇੱਥੋਂ ਬੋਲੀ ਸ਼ੁਰੂ ਆ, ਬਾਕੀ ਵੇਹਣੇ ਆ ਕੀ ਹਿਸਾਬ ਜਾਂਦਾ। ਆਜੋ, ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ।
50, 50, 50, 50, 50, 70, 70,
ਮੁੱਛਲ ਹੋਈ 1401।
70, 75, 75, 75, 75, 75, 75।
ਆ ਗਿਆ ਰਾਹੁਲ, ਆ ਗਿਆ ਰਾਹੁਲ। ਉਹ ਵੀ ਆ ਗਿਆ।
ਬੌਬੀ ਦਾ ਮੁੰਡਾ ਦਾ ਉਹ ਖੜਾ। 75, 75, 75, 75, 80, 80, 80,
ਹਾਂ ਜੀ ਯਾਰ, ਤੇ ਬੋਲ ਹੁਣ।
80, ਡਬਲ, ਡਬਲ। 80, 85, 90 4000, 4000, 4000, 5, 5, 5, 5, 5, 5, 5, 5, 5, 5।
ਕਰਦੇ ਪੂਰੇ। ਕੱਢ ਲਾਂਗੇ। ਮਾਰਦਾ ਫੋਨ ਮਾਰਦਾ, ਰੁਕ ਜਾ।
5, 5, 5, 5, 5, 5, 5, 5, 5।
ਗੋਗਾ ਨਹੀਂ ਹੈਗਾ।
5, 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 5।
ਮੁੱਛਲ ਆ ਜੀ 1401।
ਬਾਊ ਜੀ ਆ ਗਏ।
10, 10, 10, 15, 15, 15।
ਆਓ ਬਾਊ ਜੀ ਆਓ। 4015 ਜੀ।
ਰੁਕ ਜੀਏ।
ਚੱਲ ਆ ਬੋਲੀ ਹੋਲੇ ਤੇ ਕੋਈ ਨਾ।
ਬਾਤ ਕਰਾ ਲਈ 99 ਤੇ।
4 ਬੀਬੀ। 4015।
15 ਜੀ ਕਰਾ ਲਾ।
ਸ਼ੁਰੂ ਪਹਿਲੀ ਬੋਲੀ
15, 15 ਜੀ, 15।
ਚਲੀਏ ਸੇ ਬਾਊ ਜੀ ਬੁਲਾ ਰਹੇ ਆ।
ਹਾਂਜੀ।
ਹੈਲੋ, ਹੈਲੋ। ਲਓ ਜੀ, ਇਹ ਸੀਗਾ ਜੀ ਮੁੱਛਲ 1401 ਤੇ ਬੋਲੀ ਕੇਰਾਂ ਲੱਗ ਰਹੀ ਸੀ ਖੜ੍ਹ ਕੇ। ਬਾਕੀ ਵੇਹਨੇ ਵੀ 4000 ਤੇ 15 ਕੁ ਤੀਕਰ ਮੇਰੇ ਹਿਸਾਬ ਨਾਲ ਪਹੁੰਚ ਗਈ।
ਕਿੰਨੇ ਮਿਲਣਾ?
ਕਿੰਨੇ ਵਗ ਗਿਆ?
ਤੂੰ ਮਿਲਣਾ? ਤੁਸੀਂ ਮਿਲਣਾ?
ਚੱਲਦੀ ਹੈ ਇਹ ਤਾਂ।
20 ਹੋ ਗਈ ਨਾ।
ਹਾਂ।
ਕੀ ਕਹਿੰਦੇ, ਸਾਨੂੰ ਮਿਲੋ ਆ ਕੇ।
ਅੱਗੇ ਰਬਨ ਕਾਟਣਾ। ਅੱਗੇ ਰਬਨ ਕਾਟਣਾ।
ਹੈਲੋ। ਜ਼ਿਮੀਦਾਰ ਕਿਹੜੀ ਆ?
ਉਹ ਆ ਗਿਆ ਕਮੇਟੀ ਵਾਲੇ ਵੀ, ਸੈਕਟਰੀ ਵੀ ਆ ਗਿਆ।
ਕਿੱਥੇ ਆ ਗਏ? ਲੋ ਜੀ, 4015 ਤੱਕਰ ਗਈ ਹੈ ਢੇਰੀ 1401 ਦੀ। ਬਾਕੀ ਵੇਹਣੇ ਕਿਸਾਨ ਭਰਾਵੋ ਕਿੱਥੋਂ ਕੁ ਤੱਕਰ ਜਾਂਦੀ ਬੋਲੀ। ਆਇਓ, ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਲਓ ਜੀ, ਕਿਰਨ ਖੜ ਗਈ ਹੈ ਬੋਲੀ। ਕੋਟਕਪੂਰਾ ਮੰਡੀ, ਤਰੀਕ ਹੈਗੀ ਹੈ ਜੀ 22। ਅੱਜ 11:30 ਬੋਲੀ ਸ਼ੁਰੂ ਹੋਈ ਆ, ਅੱਗੇ 11 ਕੁ ਵਜੇ ਹੋ ਜਾਂਦੀ ਆ। ਬਾਕੀ ਵੀ ਉੱਧਰ ਕੋਈ ਆਏ ਆ ਕਮੇਟੀ ਵਾਲੇ, ਉਧਰ ਗੱਲਬਾਤ ਚੱਲ ਰਹੀ ਆ, ਤਾਂ ਕਰਕੇ ਆਪਾਂ ਇੱਧਰ ਆ ਗਏ ਸੀਗੇ। ਬਾਕੀ ਵੇਹਣੇ ਆ ਬਾਈ ਤੇ ਕਮੈਂਟ ਕਰ ਦਿਓ ਬਈ ਤੁਹਾਡੇ ਏਰੀਏ ਦੇ ਵਿੱਚ ਕੀ ਹਿਸਾਬ ਕਿਤਾਬ ਚੱਲੀ ਜਾਂਦਾ। ਵੇਖੋ ਬਈ, ਇੱਧਰ ਪੱਖੇ ਪੁੱਖੇ ਲੱਗੀ ਜਾਂਦੇ ਆ ਮੰਡੀ ਦੇ ਵਿੱਚ। ਬਾਕੀ ਬਈ ਲੋਕ ਖੜ ਗਏ ਬੋਲੀ ਵਾਲੇ ਤੇ ਵੇਹਣੇ ਆ ਵੀ ਬੋਲੀ ਚਾਲੂ ਹੁੰਦੀ ਹੈ ਕਿ ਨਹੀਂ। ਮੈਂ ਕਿਹਾ ਅੱਜ ਬਣਾ ਕੇ ਚੱਲਾਂਗੇ ਵੀਡੀਓ, ਬਾਕੀ ਲਾਈਵ ਹੀ ਕਰਤਾ। ਬਾਕੀ ਕਿਸਾਨ ਭਰਾਵੋ ਦਿਖਾਵਾਂਗੇ ਜ਼ਰੂਰ ਤੁਹਾਨੂੰ ਜੇ ਬੋਲੀ ਸ਼ੁਰੂ ਹੋਈ ਤਾਂ। ਓਨਾ ਟਾਈਮ ਬਈ ਜੁੜੇ ਰਹੋ ਲਾਈਵ ਦੇ ਨਾਲ ਕਿਤੇ। ਲਾਈਕ, ਸ਼ੇਅਰ, ਕਮੈਂਟ ਬਈ ਫੋਲੋ ਕਰੀ ਚੱਲਿਓ। YouTube channel ਨੂੰ ਸਬਸਕ੍ਰਾਈਬ। ਲੋ ਜੀ, ਬਾਕੀ ਵੇਹਣੇ ਆ। ਲੋ ਜੀ, 4015 ਰੁਪਏ ਵਿਕੀ ਹੈ ਡਬਲ ਪੱਖੇ ਤੇ ਉਹ ਜਿਹੜੀ 1401 ਆ। ਬਾਕੀ ਉਹ ਇਹ ਗੱਲ ਕਰੀ ਜਾਂਦੇ ਸੀ ਬਾਈ ਤੇ ਉਹ ਵਿਕ ਚੁੱਕੀ ਆ ਬਾਈ 4015 ਡਬਲ ਪੱਖਾ। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ।
ਬਾਕੀ ਬਈ ਇਹ ਵੇਖਾਂਗੇ ਗਾਂਹ, ਮੈਨੂੰ ਲੱਗਦਾ ਉਹ ਵੀ ਮੁੱਛਲ ਹੀ ਆ 1401 ਜਿਹੜਾ ਪਰਲੇ ਬੰਨੇ ਪਿਆ। ਬਾਕੀ ਵੇਹਣੇ ਆ ਬਈ। ਲਾਈਕ ਐਂਡ ਸ਼ੇਅਰ ਬਾਈ ਜੀ ਜ਼ਰੂਰ ਕਰ ਦਿਓ। ਮੇਰੇ ਹਿਸਾਬ ਨਾਲ ਇੱਥੋਂ ਨੂੰ ਮੁੱਛਲ ਦਾ ਹੀ ਰੇਟ ਦਿਖਾਇਆ ਗਿਆ ਬਈ। ਆ ਵੀ ਮੁੱਛਲ ਹੀ ਆ। ਬਾਕੀ ਉਹ ਜਿਹੜੀ ਪਹਿਲੀ ਢੇਰੀਆਂ ਦੇ ਵਿਕ ਗਈ ਆ 415 ਡਬਲ ਪੱਖੇ ਤੇ, 22 ਤਰੀਕ ਆ। ਬਾਕੀ ਇਹਨੇ ਬਈ ਹੋਰ 2-4 ਮਿੰਟ, ਜੇ ਬੋਲੀ ਸ਼ੁਰੂ ਹੋਈ ਤਾਂ ਵਿਖਾ ਕੇ ਜਾਵਾਂਗੇ, ਨਹੀਂ ਬਈ ਬਸ। ਪਰ ਬਾਕੀ ਵੀ ਅੱਜ ਤੂੜੀ ਦਾ ਤੜਕੇ ਲਾਈਵ ਕੀਤਾ ਸੀ, ਉੱਤੇ ਵੀ ਟੌਪ ਵਾਲਾ ਰੇਟ ਗਿਆ ਤੂੜੀ ਦਾ 400 ਆ 500 ਤੇ 5 ਰੁਪਏ ਗਿਆ ਜੀ ਅੱਜ ਤੂੜੀ ਦਾ, ਜਮਾ ਟੌਪ ਵਾਲਾ ਇੱਕ ਨਗ ਦਾ। ਉਹ ਨਗ ਛੋਟਾ ਸੀਗਾ ਮੇਰੇ ਹਿਸਾਬ ਦੇ ਨਾਲ, ਤਾਂ ਕਰਕੇ ਇੰਨਾ ਜਾ ਵੜਿਆ, ਕਿਉਂਕਿ ਉਹ ਬਾਕੀ ਵੀ ਮੀਟਿੰਗ ਚੱਲੀ ਜਾਂਦੀ ਆ। ਓਨਾ ਟਾਈਮ ਤੁਹਾਨੂੰ ਆਪਾਂ ਮੰਡੀ ਦਾ ਮਾਹੌਲ ਸ਼ਾਹੌਲ ਵਿਖਾਉਣੇ ਆ। ਉਧਰ ਪੱਖਾ ਲੱਗੀ ਜਾਂਦਾ। ਕੋਟਕਪੂਰਾ ਦੀ ਬਈ ਮੰਡੀ। ਬਾਕੀ ਬਈ ਜੀ ਵੇਹਣੇ ਆ ਹੋਰ ਇੱਕ ਅੱਧਾ ਮਿੰਟ, ਫਿਰ ਚੱਲਦੇ ਆ। ਜੇ ਬੋਲੀ ਸ਼ੁਰੂ ਹੋਈ ਤਾਂ।
ਲਓ ਬਈ, ਬੋਲੀ ਹੋ ਗਈ ਹੈ ਸ਼ੁਰੂ। ਜਿਹੜੀ ਬਈ 5-6 ਮਿੰਟ ਲੇਟ ਹੋ ਗਏ ਆ ਤੇ ਬਈ ਲਾਈਵ ਨਾਲ ਜੁੜੇ ਰਹੋ ਕਿਸਾਨ ਭਰਾਵੋ, ਜਿਹੜੇ 6-7 ਮਿੰਟ ਆਪਾਂ ਲਾਈਵ ਦੇ ਵਿੱਚ। ਲਓ ਬਈ, 4015 ਬਈ ਬੋਲੀ ਚੱਲ ਰਹੀ ਆ।
ਬੋਵੀ ਦੀ ਹੈ।
ਬੋਵੀ ਦੀ ਕੋਈ ਹੈ।
ਬੋਵੀ ਦੀ ਹੈ 4015।
15 ਜੀ, 15, 15 ਜੀ, 15, 15 ਜੀ, 15, 15 ਜੀ, 15 ਜੀ, 15 ਜੀ, 15 ਜੀ, 15 ਜੀ, 15, 15 ਜੀ, 15 ਜੀ, 15। ਹਾਂਜੀ, 15 ਜੀ।
ਬੋਵੀ ਦੀ ਹੈ, ਬੋਵੀ ਦੀ, ਬੋਵੀ ਦੀ।
15 ਜੀ, 15,
ਟਿੱਪੂ ਦੀ ਸੀ ਵੈਸੇ।
15, 15 ਜੀ, 15, 20, 20 ਜੀ, 20, 20, 20 ਜੀ, 20, 20 ਜੀ, 20, 20 ਜੀ, 20, 20।
ਕੋਈ ਨਾ। ਛੱਡ ਦੋ।
ਹਾਂ ਰਾਹੁਲ, 20, 20 ਜੀ, 20, 20 ਜੀ, 20, 20। ਬੋਲਣਾ ਹੀ ਕਿਸੇ ਨੇ। 20, 20, 20, 20 ਜੀ, 20, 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 20। ਨਹੀਂ ਨਹੀਂ, ਗਾਲੀ ਕੋਈ ਨਹੀਂ। 20, 20 ਜੀ,
ਨੀਚੇ ਉੱਲੀ ਸੀ ਬੱਲੇ।
20, 20, 20। ਹਾਂਜੀ, 4000, 20, 20 ਜੀ, 20, 20 ਜੀ,
ਪੱਖਾ ਲੱਗਦਾ
ਵਧਾਈ ਜਾਂਦੇ ਹੋ।
20, 20, 20, 20, 20, 20, 20, ਬੋਲਣਾ 20, 20, 20, 20, ਮੁਕੇਸ਼ ਆ ਜਾ। 20, 20 ਜੀ, 20, 20 ਜੀ, 20, 20।
25 ਕਰ।
25 ਹੋ ਗਈ, 25, 25।
25 ਹੋ ਗਈ। 25, 25, 25, 30 ਜੀ, 30, 30, 30, 30, 30, 30, 30 ਜੀ, 30, 30, 30।
ਬਸ ਕਰ ਦੇ।
ਹਾਂ ਰਾਹੁਲ, 30, 30, 30। ਬੋਲਣਾ ਕਿਸੇ ਨੇ? 30, 30, 30 ਬੋਲਣਾ। ਹਾਂਜੀ, 20 ਬੋਲਣਾ ਜੀ। 1, 2, 3।
ਆਪਣੀ ਹੋਈ ਸੀ।
ਲਓ ਜੀ, ਇਹ ਸੀਗਾ ਮੁੱਛਲ 1401, 4000 ਤੇ 30, 4030 ਰੁਪਏ ਅੱਜ ਕਿਸਾਨ ਭਰਾਵੋ ਕੋਟਕਪੂਰਾ ਮੰਡੀ ਦੇ ਵਿੱਚ ਜੀ ਮੁੱਛਲ ਵਿਕਿਆ 1401, 4030। ਆ ਵੇਣੇ ਬਾਈ, ਕਿੱਥੋਂ ਕੁ ਤੱਕ ਜਾਊ ਬੋਲੀ, ਵੇਣੇ ਆ ਜਾਓ। ਲਾਈਕ ਸ਼ੇਅਰ ਕਮੈਂਟ ਕਰੀ ਚੱਲਿਓ ਬਾਈ। ਤੇ ਇਹ ਵੀ ਵੇਣੇ ਆ ਕਿਹੜੀ ਮੁੱਛਲ ਹੀ ਹੈ ਜੀ। ਬਾਕੀ ਵੇਣੇ ਆ ਜਾਓ ਤੇ ਫੋਲੋ, ਲਾਈਕ, ਸ਼ੇਅਰ, ਕਮੈਂਟ ਬਾਈ ਜੀ ਜਰੂਰ ਕਰ ਦਿਓ। ਬਾਕੀ ਲਾਈਵ ਦੇ ਨਾਲ ਜੁੜੇ ਜਰੂਰ ਰਹੋ। ਲਓ ਜੀ।
ਭਾਈ ਬੋਲੇ ਬੋਲੇ।
ਹਾਈ ਬੋਲੋ ਬੋਲੋ, ਕੀ ਬਾਰ ਕਹੀ? ਕਿਸਾਨ ਕੋਲੇ ਖੜੇ ਬਾਈ, ਕਿੱਥੇ ਬਾਈ ਕਿਸਾਨ ਆਇਆ ਬਾਈ? ਸਰਦਾਰ ਜੀ ਆਇਓ, ਆ ਰਹੇ ਸਾਹ ਜੀ, ਉੱਥੇ ਖੜੋ ਜੀ ਤੁਸੀਂ। ਹਾਈ ਬੋਲੋ ਬੋਲੋ ਬਾਈ, ਕੀ ਬਾਰ ਰੱਖਾ ਜੀ? ਰਾਹੁਲ ਦੱਸ। ਹਾਂਜੀ, 3900 ਤੇ 50 ਤੇ 4000 ਰੁਪਏ ਜੀ। ਹਾਈ 4000 ਰੁਪਏ ਜੀ। ਹਾਈ 5 ਰੁਪਏ ਜੀ, 5, 5 ਰੁਪਏ, 5। ਆ ਬਾਬੂ ਜੀ ਰੈਡੀਮੇਡ ਨਾਲੇ ਜੀ, ਇਹ ਰੈਡੀਮੇਡ ਆ ਚਾਚਾ, ਮਤਲਬ ਪੱਖਾ ਆਪਾਂ ਪਹਿਲੇ ਹੀ ਕੀਤਾ ਜੀ। ਹਾਂ, ਰੈਡੀਮੇਡ ਆ ਬਾਬੂ ਜੀ। 5 ਰੁਪਏ ਜੀ, 4000 5 ਰੁਪਏ ਜੀ। ਹਾਈ 5 ਰੁਪਏ ਜੀ, ਰਾਹੁਲ 5 ਰੁਪਏ ਜੀ। ਹਾਈ 5 ਰੁਪਏ ਜੀ, 4005 ਰੁਪਏ ਜੀ। ਆਏ ਮਿਲਣਾ ਬਾਬੂ ਜੀ, 4005 ਰੁਪਏ ਰੈਡੀਮੇਡ ਆ ਬਾਬੂ ਜੀ। ਹਾਈ 5 ਰੁਪਏ ਜੀ।
ਤੂੰ ਮੇਲਾ ਰਾ ਬਹੁਤ 10 ਕਰ ਦੇ।
ਹਾਈ 10 ਰੁਪਏ ਜੀ।
ਮੇਲਾ ਬਾਊ ਨੂੰ ਦਿਖਾ ਦੇ।
10, 15 ਜੀ, 15 ਰੁਪਏ, 15 ਰੁਪਏ ਭਾਈ, 15 ਰੁਪਏ ਜੀ।
ਬਾਊ ਜੀ ਵੇਖ ਲਓ।
ਭਾਈ 15 ਰੁਪਏ ਜੀ, 20, 20 ਰੁਪਏ, 25, 25 25 ਰੁਪਏ, ਖਰੀ ਢੇਰੀ ਹੈ ਬਾਊ ਜੀ।
ਦੇਖ ਲਓ ਢੇਰੀ।
30 ਜੀ, 30 ਰੁਪਏ ਜੀ, 35 ਜੀ, 35 ਰੁਪਏ।
ਬਾਊ ਜੀ ਵੇਖ ਲਓ।
ਖਰੀ ਢੇਰੀ ਹੈ ਬਾਊ ਜੀ, ਵੇਖੋ ਹੱਥ ਮਾਰੋ।
ਇਸ ਨੇ ਲੈਣੀ ਹੋ ਗਈ ਤਾਂ।
40 ਜੀ, 40, 45, 45, 45, 45 ਰੁਪਏ ਕਰਾ, 50 ਜੀ, 50 ਜੀ, 50 ਰੁਪਏ, 4050 ਰੁਪਏ ਜੀ। ਹਾਈ ਬੋਲਾ ਕਿਸੇ ਲਈ ਆ 4050 ਰੁਪਏ ਲਿਖੋ ਜੀ, KRB ਵਾਲਾ।
ਲਓ ਜੀ, 4050 ਰੁਪਏ, 1401 ਮੁੱਛਲ ਸੀਗਾ ਜੀ, 4050 ਰੁਪਏ ਵਿਕ ਚੁੱਕਿਆ 1401। ਅੱਜ ਕਿਸਾਨ ਭਰਾਵੋ ਵਾਧਾ ਹੋਇਆ 50 ਰੁਪਏ, 50, 60, 70 ਰੁਪਏ। ਲਓ ਜੀ, ਆਹ ਢੇਰੀ ਵੇਨੇ ਕਿੱਥੋਂ ਕੁ ਤੱਕ ਜਾਊਗੀ, ਵੇਨੇ ਵੇੜੀ ਵੈਰਾਈਟੀ ਆ।
ਹਾਈ ਬੋਲੋ ਬੋਲੋ ਭਾਈ, ਬੋਲੋ ਜੀ।
ਕਿਹੜੀ ਵੈਰਾਈਟੀ ਆ?
85 ਹੈ ਬਾਈ ਜੀ, ਬੋਲੋ 85 ਜੀ।
ਲਓ ਜੀ, 1885 ਵੈਰਾਈਟੀ ਹੈ, ਵੇਨੇ ਕਿੱਥੋਂ ਕੁ ਤੱਕ ਜਾਊਗੀ। 18
18 ਦਾ 85 ਬੋਲੋ ਜੀ। ਮਾਮਾ ਬੋਲ ਯਾਰ, ਆਇਆ। ਹਾਈ ਬੋਲੋ ਬੋਲੋ ਜੀ। ਭਾਈ 3400 ਰੁਪਏ ਜੀ, 3500 ਰੁਪਏ ਜੀ, 5 ਰੁਪਏ ਜੀ, 50, 55 ਜੀ, 60, 65, 70, 75, 80, 85, 90 ਜੀ, 3600, 3600 ਰੁਪਏ ਜੀ, 3600 ਰੁਪਏ ਜੀ, ਦਿੱਲੀ 3600 ਰੁਪਏ ਜੀ, 5 ਰੁਪਏ ਜੀ, 10, 10 ਰੁਪਏ ਭਾਈ ਜੀ, 15 ਜੀ, 20, 20 ਰੁਪਏ, 25 ਜੀ, 25 ਰੁਪਏ, 25 ਜੀ, 3625 ਰੁਪਏ ਜੀ, 25 ਜੀ। ਹਾਈ ਬੋਲਾ ਕਿਸੇ 3625 ਰੁਪਏ ਜੀ। ਲਿਖੋ ਮੇਲਾ ਰੱਬ ਜੀ।
ਲਓ ਜੀ, 3600 ਤੇ 25 ਰੁਪਏ ਸੀਗੀ ਜੀ ਵੈਰਾਈਟੀ 1885, 3600 ਤੇ 25। ਮੁੱਛਲ 4050 ਰੁਪਏ ਗਿਆ ਜੀ ਅੱਜ। ਲਾਈਕ ਸ਼ੇਅਰ ਕਰ ਦਿਓ।
ਬਾਈ ਜੀ ਬੋਲੋ।
ਕਿੰਨੇ ਹੋ ਗਏ?
ਬੋਲ, ਤੂੰ ਬੋਲ, ਜਿੰਨਾ ਕਹੇਂਗਾ ਮੈਂ ਤਾਂ ਉਨੀ ਬੋਲਣਾ।
ਬੋਲ, 3400 ਰੁਪਏ।
ਹੈ 3400 ਰੁਪਏ ਜੀ, 3400 ਰੁਪਏ ਜੀ।
ਕੁਛ ਹੋਇਆ ਭੈਣ ਦਾ ਦਾਣਾ ਗੋਲ।
ਰੈਡੀਮੇਡ ਹੀ ਭੋਜਨ ਵਾਲੇ। 3400 ਰੁਪਏ ਜੀ।
ਪਹਿਲਾਂ ਦੱਸਣਾ ਸੀਗਾ ਇਹ।
5 ਰੁਪਏ ਜੀ, 5।
ਪੱਖਾ ਡਬਲ।
5, 3500 ਜੀ, 3500 ਰੁਪਏ ਜੀ।
ਬੋਲ।
ਪਾ ਦੇ, ਕੁਝ ਨਹੀਂ ਹੁੰਦਾ, ਉਹ ਅੱਠ ਦਾ ਪਾਉ ਯਾਰ। ਹੈ 3500 ਰੁਪਏ ਜੀ। ਟਿੱਪੂ, 3500 ਰੁਪਏ ਜੀ। ਟਿੱਪੂ, 3500 ਜੀ।
ਪੰਜ ਕਹਿੰਦਾ।
5, 5, 10, 15, 20, 25, 30 ਜੀ, 35 ਜੀ, 40 ਜੀ, 45 ਜੀ, 50 ਜੀ, 55 ਜੀ, 60, 65, 70 ਜੀ, 75 ਜੀ, 80 ਜੀ, 85 ਜੀ, 90 ਜੀ, 95 ਜੀ, 3600 ਜੀ, 3600 ਰੁਪਏ ਜੀ। ਹੈ ਬੋਲੇਗੇ 3600 ਰੁਪਏ ਜੀ। 3600 ਰੁਪਏ ਲਿਖੋ ਬਾਬੂ ਜੀ, ਸ਼੍ਰੀ ਕ੍ਰਿਸ਼ਨ।
ਲਓ ਜੀ, 3600 ਰੁਪਏ ਹੋ ਚੁੱਕੀ ਹੈ ਢੇਰੀ। ਬਾਕੀ ਆ ਵੀ ਨੇ ਜੀ।
ਬੋਲੋ ਬਾਬੂ ਜੀ, ਬੋਲੋ।
ਕਿਹੜੀ ਢੇਰੀ ਵੈਰਾਈਟੀ ਹੈ, ਲਾਈਕ ਸ਼ੇਅਰ ਕਰ ਦਿਓ। ਬਰਾੜ ਫਾਰਮ ਇਹ YouTube ਤੇ।
ਆ ਬੋਲੋ, ਬੋਲੋ ਬਾਈ, ਬੋਲੋ। ਇਹ ਵੀ ਰੈਡੀਮੇਡ ਆ ਬਾਬੂ ਜੀ, ਬੋਲੋ ਜੀ।
ਨਾ ਯਾਰ, ਪੱਖਾ ਡਬਲ ਮੰਗਦੀ ਹੈ।
ਚੱਲ ਮੰਗਦੀ ਤਾਂ ਲਾ ਦਾਂਗੇ ਬਾਬੂ ਜੀ।
ਬਰਾੜ ਫਾਰਮ।
ਪੱਖਾ ਡਬਲ ਲਾ ਕੇ ਬੋਲ 3200।
ਹਾਂਜੀ।
3200।
ਹਾਏ 3200 ਰੁਪਏ ਜੀ, 5 ਰੁਪਏ ਜੀ।
ਹਾਂ, ਠੀਕ ਹੈ।
ਕਰੀ ਆ ਪਾਰਟੀ ਹੈ ਬਾਬੂ ਜੀ। 50 ਜੀ।
55।
55, 3300।
85, 85, ਸਰ, 3400 ਕਰ ਦੇ।
85 ਜੀ। 3400 ਜੀ, 3400 ਰੁਪਏ ਜੀ।
ਸਪੇਸ ਕਰ।
5 ਰੁਪਏ ਜੀ, 5।
ਕਢਾਣਗੇ, ਗੱਲ ਹੋ ਗਈ ਹੈ।
5 ਰੁਪਏ।
ਪਹਿਲਾਂ ਬੁੜੇ ਦੀ ਗੱਲ ਸੁਣ ਲੈ।
5। ਆ ਬੁੜਾ 10 ਬੋਲ, ਹੁਕਮ ਕਰ ਬੁੜਾ।
ਇਹ ਟੋਟਾ ਕਢਾਓਗੇ ਨਾ?
ਹਾਂਜੀ, ਕਢਾਣਾ ਕਾ ਛੱਜ ਦੇ ਦਿਓ ਬਾਬੂ ਜੀ।
ਨਹੀਂ, ਛੱਜ ਨਹੀਂ, ਤੂੰ ਤਾਂ ਕਹੂਗਾ ਬੁੜੀਆਂ ਵੀ ਦਿਆਂਗੇ ਅਸੀਂ, ਉਹ ਬੁੜੀਆਂ ਬੈਠੀਆਂ।
ਲੱਗ ਜੂ। ਹਾਂਜੀ, ਕਿੰਨੇ ਸੀ ਬਾਬਾ ਯਾਰ, ਤੂੰ ਭੁਲਾ ਦਾ ਬੁੜਾ ਯਾਰ।
3405 ਦੀ ਬੋਲੀ ਹੈ।
3405 ਜੀ, 50। ਬੁੜਾ, ਹੁਣ ਤੱਕ ਤੂੰ ਕੋਈ ਛੱਜ ਦੇ ਦੀ, ਹੁਣ ਕਢਾ ਲਾਂਗੇ।
ਹੈਂ?
50, 50।
ਹੱਥ 'ਚ ਨਹੀਂ ਆਣਾ ਤੇਰੇ।
55 ਜੀ, ਰਾਹੁਲ, 55 ਜੀ। 60 ਤੇ 3500 ਰੁਪਏ ਜੀ, 3500 ਰੁਪਏ ਜੀ।
ਪੰਜ ਕਰ।
ਪੰਜ, ਦੋ ਬੋਲੀਆਂ ਪੰਜ ਬਾਜੀ।
ਕੱਢ ਦੇ।
50 ਕਰ, ਸਾਰੇ ਕੱਢ ਦੇ, 50 ਕਰ ਦੇ।
50।
ਸਾਰੇ ਕੱਢ ਦੇ।
50, 3550 ਜੀ।
ਬਸ ਨਿਕਲ ਗਏ ਹੁਣ ਤੋਂ, ਛੱਜ ਤਾਂ ਆ ਗਿਆ ਹੱਥ 'ਚ।
ਆ ਗਿਆ ਛੱਜ ਆ ਗਿਆ।
55।
55। ਮੈਂ ਕਹਿੰਦਾ 55 ਜੀ, 55 ਰੁਪਏ, 3555 ਟਿੱਪੂ।
60 ਕਰ।
60, 60, 60।
ਭਜਾਉਣੇ ਅੱਜ ਢੇਰੀ ਲੈਣੀ।
60 ਰੁਪਏ, 60 ਜੀ।
ਰਾਹੁਲ 60, 65, 65, 65 ਜੀ।
ਕੌਣ ਬੋਲਿਆ?
65। ਖਰੀ ਹੈ ਬੋਲੀ ਬਾਊ ਜੀ। 65 ਜੀ, 65।
70 ਕਰ।
70 ਜੀ, 75 ਜੀ, 75 ਰੁਪਏ।
ਤਾਂ ਹੀ ਤਾਂ ਮੈਂ
3575 ਯਾਰ, 17 18 ਯਾਰ ਇਹ।
ਕਰਕੇ ਲਾਈ ਹੈ।
ਨਾ।
ਹੋ ਗਏ।
3575 ਹੈ ਜੀ, 80 ਕਰਦਾ।
ਥੋੜਾ ਨਹੀਂ ਮੰਨਦਾ।
ਨਾ ਵੀ ਆਪਾਂ ਬਹੁਤ ਤੇ ਬੋਲਦੇ ਹੀ ਨਹੀਂ ਯਾਰ।
ਭਾਈ 75 ਰੁਪਏ, 75 ਰੁਪਏ।
ਉਹ ਤਾਂ ਜਲੀਸ ਬੋਲਦਾ, ਫੇਰ ਬੋਲਦੇ ਸੀ।
ਬੋਲਾ।
80 ਕਰ ਯਾਰ।
80, 80 ਰੁਪਏ ਜੀ, 85 ਜੀ।
90।
90 ਜੀ, 90 ਰੁਪਏ, 90 ਜੀ। ਖਰੀ ਢੇਰੀ ਹੈ ਬਾਊ ਜੀ, ਕੀ ਪੱਖਾ ਲੱਗਣਾ ਬਾਊ ਜੀ ਇਹਨੂੰ ਤਾਂ।
ਕਿੱਥੇ 90?
95 ਜੀ, 95 ਜੀ, 35 95 ਜੀ, ਕਰਾਂ ਟੀਪੂ ਪੂਰੇ। 35 95 ਜੀ, 3600 ਰੁਪਏ ਜੀ।
ਉਹ ਲੈ ਕੇ ਆਣਾ।
3600 ਰੁਪਏ ਜੀ।
ਹੋਰ ਆ ਗਿਆ।
ਭਾਈ ਲਿਖਾ ਦਿਆ ਜੀ।
ਟਿੱਪੂ ਬੋਲ ਓਏ।
3600 ਰੁਪਏ ਜੀ। ਬੋਲਿਆ ਕਿਸੇ ਰਾਹੁਲ ਬੋਲਿਆ।
ਤੂੰ ਤਾਂ ਖੁਦ ਹੀ ਭਾਗ ਗਿਆ।
ਉਹ ਬਾਈ ਸਾਡੀ ਗੱਡੀ ਨਹੀਂ ਉਤਰਨੀ ਇਸ ਕਰਕੇ।
ਲਓ ਜੀ, 17 18 ਸੀਗੀ, 3600 ਰੁਪਏ ਲੱਗੀ ਹੈ ਜੀ। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। 17 18, 3600 ਰੁਪਏ ਗਈ ਹੈ ਜੀ ਇਹ ਢੇਰੀ। ਬਾਕੀ ਲਾਈਕ, ਸ਼ੇਅਰ, ਕਮੈਂਟ ਬਾਈ ਕਰ ਦਿਓ। ਬਹੁਤ ਬਹੁਤ ਧੰਨਵਾਦ ਲਾਈਵ ਦੇ ਨਾਲ ਜੁੜਨ ਵਾਸਤੇ।